ਮਾਂ ਨੇ ਮਾਰ ਮੈਥੋਂ ਛੋਟਾ ਛੋਟਾ ਵੇ ਵੀਰਾ ਵਣਜਾਰਿਆ, ਸਾਡੀ ਗਲੀ ਵਿੱਚ ਚੂੜੀਆਂ ਦਾ ਹੋਕਾ।
ਦੇਵੀਂ ਨਾ ਵੀਰਾ ਵਣਜਾਰਿਆ, ਦਿੱਤਾ ਜ਼ਾਲਮਾਂ ਨੇ ਮਾਰ ਮੈਥੋਂ ਛੋਟਾ ਛੋਟਾ ਵੇ ਵੀਰਾ ਵਣਜਾਰਿਆ।
ਓ ਵਿਹੜੇ ਵਿੱਚ ਬੈਠੀ ਮੇਰੇ ਵੀਰ ਦੀ ਮਕਾਨ ਵੇ।
ਵਿਹੜੇ ਵਿੱਚ ਬੈਠੀ ਮੇਰੇ ਵੀਰ ਦੀ ਮਕਾਨ ਵੇ।
ਓ ਆਈਆਂ ਕੁੜਮੱਤਾਂ ਮੇਰੀ ਮਾਤਾ ਨੂੰ ਵਰਾਣ ਵੇ।
ਆਈਆਂ ਕੁੜਮੱਤਾਂ ਮੇਰੀ ਮਾਤਾ ਨੂੰ ਵਰਾਣ ਵੇ।
ਜਿਹਦੇ ਦਿਲ ਦਾ ਵਿਛੜ ਗਿਆ ਟੋਟਾ ਟੋਟਾ ਵੇ ਵੀਰਾ ਵਣਜਾਰਿਆ, ਸਾਡੀ ਗਲੀ ਵਿੱਚ ਚੂੜੀਆਂ ਦਾ ਹੋਕਾ।
ਦੇਵੀਂ ਨਾ ਵੀਰਾ ਵਣਜਾਰਿਆ, ਦਿੱਤਾ ਜ਼ਾਲਮਾਂ ਨੇ ਮਾਰ ਮੈਥੋਂ ਛੋਟਾ ਛੋਟਾ ਵੇ ਵੀਰਾ ਵਣਜਾਰਿਆ।
ਓ ਵੀਰ ਦੀਆਂ ਯਾਦਾਂ ਮੇਰੇ ਸੀਨੇ ਲਾਂਬੂ ਲਾਉਣ ਵੇ।
ਵੀਰ ਦੀਆਂ ਯਾਦਾਂ ਮੇਰੇ ਸੀਨੇ ਲਾਂਬੂ ਲਾਉਣ ਵੇ।
ਬੁੱਢੇ ਬਾਪੂ ਦੀਆਂ ਅੱਖਾਂ ਛਮ ਛਮ ਰੋਣ ਵੇ।
ਬੁੱਢੇ ਬਾਪੂ ਦੀਆਂ ਅੱਖਾਂ ਛਮ ਛਮ ਰੋਣ ਵੇ।
ਜਿਹਦਾ ਛਿੰਦਾ ਲਾਲ ਦੇ ਗਿਆ ਈ ਧੋਖਾ ਧੋਖਾ ਵੇ ਵੀਰਾ ਵਣਜਾਰਿਆ, ਸਾਡੀ ਗਲੀ ਵਿੱਚ ਚੂੜੀਆਂ ਦਾ ਹੋਕਾ। ਦੇਵੀਂ ਨਾ ਵੀਰਾ ਵਣਜਾਰਿਆ, ਦਿੱਤਾ
ਜ਼ਾਲਮਾਂ ਨੇ ਮਾਰ ਮੈਥੋਂ ਛੋਟਾ ਛੋਟਾ ਵੇ ਵੀਰਾ ਵਣਜਾਰਿਆ।
ਓ ਤੀਆਂ ਦਾ ਤਿਉਹਾਰ ਭਾਈਆਂ ਸਿਰ ਤੇ ਮਨਾਈ ਦਾ।
ਤੀਆਂ ਦਾ ਤਿਉਹਾਰ ਭਾਈਆਂ ਸਿਰ ਤੇ ਮਨਾਈ ਦਾ।
ਓ ਝੱਲਿਆ ਨਾ ਜਾਂਦਾ ਮੈਥੋਂ ਦੁੱਖ ਭਰਜਾਈ ਦਾ।
ਝੱਲਿਆ ਨਾ ਜਾਂਦਾ ਮੈਥੋਂ ਦੁੱਖ ਭਰਜਾਈ ਦਾ।
ਜਿਹਦੇ ਚਾਵਾਂ ਦਾ ਵੇ ਹੋ ਗਿਆ ਈ ਟੋਕਾ ਟੋਕਾ ਵੇ ਵੀਰਾ ਵਣਜਾਰਿਆ, ਸਾਡੀ ਗਲੀ ਵਿੱਚ ਚੂੜੀਆਂ ਦਾ ਹੋਕਾ। ਦੇਵੀਂ ਨਾ ਵੀਰਾ ਵਣਜਾਰਿਆ, ਦਿੱਤਾ
ਜ਼ਾਲਮਾਂ ਨੇ ਮਾਰ ਮੈਥੋਂ ਛੋਟਾ ਛੋਟਾ ਵੇ ਵੀਰਾ ਵਣਜਾਰਿਆ।
ਹੋ ਸ਼ਾਹਾਂ ਦੀ ਨੌ ਨਿੱਤ ਸਾਡੀ ਗਲੀ ਵਿੱਚ ਆ ਕੇ ਵੇ।
ਸ਼ਾਹਾਂ ਦੀ ਨੌ ਨਿੱਤ ਸਾਡੀ ਗਲੀ ਵਿੱਚ ਆ ਕੇ ਵੇ।
ਓ ਜਾਣ ਜਾਣ ਲੰਘਦੀ ਏ ਵੰਗਾਂ ਛਣਕਾ ਕੇ ਵੇ।
ਜਾਣ ਜਾਣ ਲੰਘਦੀ ਏ ਵੰਗਾਂ ਛਣਕਾ ਕੇ ਵੇ।
ਓ ਲੱਥੇ ਉਹਦਾ ਵੀ ਸੁਹਾਗ ਵਾਲਾ ਕੋਕਾ ਕੋਕਾ ਵੇ ਵੀਰਾ ਵਣਜਾਰਿਆ, ਸਾਡੀ ਗਲੀ ਵਿੱਚ ਚੂੜੀਆਂ ਦਾ ਹੋਕਾ।
ਦੇਵੀਂ ਨਾ ਵੀਰਾ ਵਣਜਾਰਿਆ। ਦਿੱਤਾ ਜ਼ਾਲਮਾਂ ਨੇ ਮਾਰ ਮੈਥੋਂ ਛੋਟਾ ਛੋਟਾ ਵੇ ਵੀਰਾ ਵਣਜਾਰਿਆ।
ਓ ਨਿਤ ਨੌਜਵਾਨ ਮਾਰੀ ਜਾਵੇ ਸਰਕਾਰ ਵੇ।
ਨਿਤ ਨੌਜਵਾਨ ਮਾਰੀ ਜਾਵੇ ਸਰਕਾਰ ਵੇ।
ਓ ਰੋਂਦੀਆਂ ਸੁਹਾਗਣਾਂ ਦੋ ਹੱਥੜਾਂ ਦੀ ਮਾਰ ਵੇ।
ਰੋਂਦੀਆਂ ਸੁਹਾਗਣਾਂ ਦੋ ਹੱਥੜਾਂ ਦੀ ਮਾਰ ਵੇ।
ਓ ਤੂੰ ਕੀ ਜਾਣਦਾ ਏ ਭਲਿਆ ਵੇ ਲੋਕਾ, ਲੋਕਾ ਵੇ ਵੀਰਾ ਵਣਜਾਰਿਆ। ਸਾਡੀ ਗਲੀ ਵਿੱਚ ਚੂੜੀਆਂ ਦਾ ਹੋਕਾ, ਦੇਵੀਂ ਨਾ ਵੀਰਾ ਵਣਜਾਰਿਆ। ਦਿੱਤਾ
ਜ਼ਾਲਮਾਂ ਨੇ ਮਾਰ ਮੈਥੋਂ ਛੋਟਾ ਛੋਟਾ ਵੇ ਵੀਰਾ ਵਣਜਾਰਿਆ।
ਓ ਤੀਆਂ ਦਾ ਤਿਉਹਾਰ ਭਾਈਆਂ ਸਿਰ ਤੇ ਮਨਾਈ ਦਾ।
ਤੀਆਂ ਦਾ ਤਿਉਹਾਰ ਭਾਈਆਂ ਸਿਰ ਤੇ ਮਨਾਈ ਦਾ।
ਓ ਐਵੇਂ ਸਾਥੋਂ ਵੰਗਾਂ ਕੋਲੋਂ ਗੁੱਟ ਨਹੀਂ ਭਣਾਈ ਦਾ।
ਐਵੇਂ ਸਾਥੋਂ ਵੰਗਾਂ ਕੋਲੋਂ ਗੁੱਟ ਨਹੀਂ ਭਣਾਈ ਦਾ।
ਓ ਸਾਡੇ ਪਿੰਡਾਂ 'ਚ ਤਾਂ ਸਾਉਣ 'ਚ ਵੀ ਸੋਕਾ ਸੋਕਾ ਵੇ ਵੀਰਾ ਵਣਜਾਰਿਆ। ਸਾਡੀ ਗਲੀ ਵਿੱਚ ਚੂੜੀਆਂ ਦਾ ਹੋਕਾ,
ਦੇਵੀਂ ਨਾ ਵੀਰਾ ਵਣਜਾਰਿਆ। ਦਿੱਤਾ ਜ਼ਾਲਮਾਂ ਨੇ ਮਾਰ ਮੈਥੋਂ ਛੋਟਾ ਛੋਟਾ ਵੇ ਵੀਰਾ ਵਣਜਾਰਿਆ।
ਓ।